ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਕੱਲ੍ਹ ਦੁਸਹਿਰਾ ਲੰਘਿਆ ਹੈ, ਵਿਜੇ ਦਸ਼ਮੀ ਵੀ ਆਖਿਆ ਹੈ। ਅਖਬਾਰਾਂ ਤੇ, ਸੋਸ਼ਲ ਮੀਡੀਆ ਤੇ ਸਮਾਜਿਕ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ, ਪੜ੍ਹਿਆਂ ਨੇ, ਅਣਪੜ੍ਹਿਆਂ ਨੇ, ਸਾਰਿਆਂ ਨੇ ਬਦੀ ਉੱਤੇ ਨੇਕੀ ਦੀ ਜਿੱਤ ਦੀਆਂ ਵਧਾਈਆਂ ਦਿੱਤੀਆਂ। ਕੀ ਸੱਚ ਕੱਲ੍ਹ ਨੇਕੀ ਦੀ ਜਿੱਤ ਹੋ ਗਈ ਹੈ, ਬਦੀ ਹਾਰ ਗਈ ਹੈ? ਕੀ ਰਾਵਣ ਹੀ ਬੁਰਿਆਈ ਦਾ, ਬਦੀ ਦਾ ਕਾਰਨ ਸੀ? ਸਮਾਜ ਦੇ ਵਿੱਚ ਇੱਕ ਬੁਰਿਆਈ ਰਾਵਣ ਹੀ ਹੈ, ਜਿਹਦਾ ਪਲਾਸਟਿਕ ਦਾ ਲਿਫਾਫਿਆਂ ਦਾ ਪੁਤਲਾ ਬਣਾ ਕੇ, ਵਿੱਚ ਬਰੂਦ ਪਾ ਕੇ, ਉਹਨੂੰ ਸਾੜ ਕੇ ਬੁਰਿਆਈ ਖਤਮ ਹੋ ਗਈ। ਕੀ ਇਹ ਲੋਕਾਂ ਨੂੰ ਡਰਾਮਾ ਵਿਖਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ? ਰਾਵਣ ਕੋਈ ਪੂਜਨਿਕ ਕਹਿੰਦਾ ਹੈ, ਕੋਈ ਮਾੜਾ ਕਹਿੰਦਾ ਹੈ, ਪਰ ਧਾਰਮਿਕ ਗ੍ਰੰਥ ਖੁਦ ਮੰਨਦੇ ਆ ਕਿ ਰਾਵਣ ਚਾਰ ਵੇਦਾਂ ਦਾ ਗਿਆਤਾ ਸੀ। ਰਾਵਣ ਦਾ ਜਿਹੜਾ ਮਹਿਲ ਸੀ, ਉਹ ਸੋਨੇ ਦਾ ਸੀ। ਅੱਜ ਤੱਕ ਕੋਈ ਧਾਰਮਿਕ ਗ੍ਰੰਥ ਇਹ ਸਾਬਤ ਨਹੀਂ ਕਰ ਸਕਿਆ ਕਿ ਰਾਵਣ ਦੇ ਰਾਜ ਵਿੱਚ, ਉਹਦੇ ਸ਼ਹਿਰ ਵਿੱਚ, ਉਹਦੀ ਪਰਜਾ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਅਨਿਆਂ ਹੁੰਦਾ ਸੀ। ਇੱਕ ਮਾਤਾ ਸੀਤਾ ਨੂੰ ਚੱਕ ਕੇ ਆਪਦੇ ਮਹਿਲਾਂ ਵਿੱਚ ਰੱਖਣਾ ਇੱਕੋ ਇੱਕ ਕਾਰਨ, ਜਿਹਦੇ ਕਰਕੇ ਅੱਜ ਸਦੀਆਂ ਤੋਂ ਉਹਨੂੰ ਸਾੜਿਆ ਬਾਲਿਆ ਜਾ ਰਿਹਾ। ਤੇ ਅੱਜ ਇੱਥੇ ਸਾਡੇ ਤਾਂ ਹਜ਼ਾਰਾਂ ਰਾਵਣ ਹੈ, ਬਲਾਤਕਾਰ ਕਰਕੇ ਅਦਾਲਤਾਂ ਦੇ ਵਿੱਚ ਕੇਸ ਚੱਲੀ ਜਾਂਦੇ ਆ ਤੇ ਉਹੀ ਔਰਤਾਂ ਦੇ ਸਮਾਗਮਾਂ ਦੇ ਵਿੱਚ ਮੁੱਖ ਮਹਿਮਾਨ ਵੀ ਬਣਦੇ ਆ। ਜਾਂ ਇਹ ਕਹੀਏ ਕਿ ਸਦੀਆਂ ਤੋਂ ਨੇਕੀ ਅਤੇ ਬਦੀ ਦਾ ਜਿਹੜਾ ਇਹ ਦੁਸਹਿਰਾ ਮਨਾਇਆ ਜਾਂਦਾ ਹੈ, ਕੀ ਬਦੀਆਂ ਖਤਮ ਹੋ ਗਈਆਂ? ਕੀ ਅੱਤਿਆਚਾਰ ਖਤਮ ਹੋ ਗਏ? ਕੀ ਗਰੀਬੀ ਖਤਮ ਹੋ ਗਈ? ਕੀ ਭ੍ਰਿਸ਼ਟਾਚਾਰ ਖਤਮ ਹੋ ਗਿਆ? ਕੋਈ ਇੱਕ ਵੀ ਨੇਕੀ ਬਦਲੀ ਹੋਵੇ, ਕਿਸੇ ਨੂੰ ਕੋਈ ਇਨਸਾਫ ਮਿਲਿਆ ਹੋਵੇ ਤਾਂ ਕਹੋ। ਹਾਂ, ਇਹ ਜ਼ਰੂਰ ਹੈ ਕਿ ਵਪਾਰੀਆਂ ਦੇ ਪਟਾਕੇ ਵਿਕ ਜਾਂਦੇ ਆ, ਮਠਿਆਈਆਂ ਵਿਕ ਜਾਂਦੀਆਂ ਤੇ ਸਾਡੀ ਭੋਲੀ ਭਾਲੀ ਜਨਤਾ ਦੁਸਹਿਰੇ ਦੀਆਂ ਵਧਾਈਆਂ ਦੇਈ ਜਾਂਦੀ ਹੈ। ਰਾਵਣ ਨੇ ਆਪ ਦੀ ਭੈਣ ਸਰੂਪਨਖਾ ਦੀ ਹੋਈ ਬੇਇੱਜ਼ਤੀ ਦਾ ਬਦਲਾ ਲਿਆ ਸੀ ਤੇ ਅੱਜ ਲੋਕ ਉਹਨੂੰ ਰਾਖਸ਼ ਕਹਿ ਕੇ ਭੰਡਦੇ ਆ, ਬਦਨਾਮ ਕਰਦੇ ਆ। ਪਰ ਤੁਸੀਂ ਸੁਣੀ ਹੋਣੀ ਹੈ ਕਿ ਭਗਵਾਨ ਰਾਮਚੰਦਰ ਨੇ ਜਦੋਂ ਰਾਵਣ ਦੀ ਮੌਤ ਅੰਤਲਾ ਸਮਾਂ ਆਇਆ ਸੀ ਤਾਂ ਲక్ష్ਮਣ ਨੂੰ ਆਖਿਆ ਸੀ ਕਿ ਉਹ ਧਰਮਾਤਮਾ ਹੈ, ਉਹ ਤੋਂ ਕੁਝ ਗੁਣ ਲੈ ਲਾ। ਤੇ ਤਿੰਨ ਚੀਜ਼ਾਂ, ਤਿੰਨ ਗੱਲਾਂ ਰਾਵਣ ਨੇ ਲక్ష్ਮਣ ਨੂੰ ਸਿੱਖਿਆ ਦੇ ਰੂਪ ਵਿੱਚ ਦਿੱਤੀਆਂ ਸੀ। ਜੇ ਰਾਵਣ ਐਡਾ ਮਾੜਾ ਸੀ ਤਾਂ ਭਗਵਾਨ ਰਾਮਚੰਦਰ ਜੀ ਨੇ ਆਪਦੇ ਭਰਾ ਨੂੰ ਉਹ ਤੋਂ ਸਿੱਖਿਆ ਲੈਣ ਵਾਸਤੇ ਕਿਉਂ ਘੱਲਿਆ? ਜੇ ਗੱਲ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ। ਅਗਲੀ ਵੀਡੀਓ ਦੇ ਵਿੱਚ ਕਿਹੜੀਆਂ ਗੱਲਾਂ ਰਾਵਣ ਤੋਂ ਲక్ష్ਮਣ ਨੇ ਭਗਵਾਨ ਰਾਮਚੰਦਰ ਜੀ ਦੇ ਕਹਿਣ ਤੇ ਸਿੱਖੀਆਂ ਸੀ ਤੇ ਜਿਹੜੀਆਂ ਧਾਰਮਿਕ ਗ੍ਰੰਥਾਂ ਦੇ ਵਿੱਚ ਅੱਜ ਵੀ ਮੌਜੂਦ ਪਈਆਂ। ਧੰਨਵਾਦ ਜੀ।